ਲੱਗਦਾ ਕਿ ਅਕਾਲੀ ਦਲ ਕੱਲਾ ਕਿਲ੍ਹਾ ਦਾ ਕੀ ਫਾਈਟ ਕਰ ਰਿਹਾ। ਅੱਗੇ ਅਸੀਂ ਐਤਕੀ ਆਪਣਾ 700। ਸੋ ਵੀਰੋ, ਅੱਜ ਅਸੀਂ ਉਹਨਾਂ ਨੂੰ ਨਾਲ ਜਿਤਾਇਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਹ ਸਾਰੇ ਲੜਾਈ ਆਪਣੀ ਸਮਝ ਕੇ ਲੀਡਰਸ਼ਿਪ ਨੂੰ ਅਤੇ ਸਾਰੇ ਕਿਲ੍ਹਾ ਦਾ ਵਰਕਰ ਸਾਹਿਬਾਨ ਨੂੰ ਅੱਜ ਦੇ ਦਫ਼ਤਰ ਦੇ ਉਦਘਾਟਨ ਦੀ ਬਹੁਤ ਬਹੁਤ ਮੁਬਾਰਕ।
ਪ੍ਰਧਾਨ ਜੀ ਤੇ ਠੰਡਲ ਸਾਹਿਬ ਆਪਣੇ ਉਮੀਦਵਾਰ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ, ਤੇ ਜਿੰਨੇ ਵੀ ਮੇਰੇ ਵੀਰ ਤੇ ਮੇਰੀਆਂ ਭੈਣਾਂ ਬੈਠੀਆਂ ਨੇ, ਇੱਕੋ ਹੀ ਮੈਂ ਬੇਨਤੀ ਕਰਨੀ ਆ ਕਿ ਦਿਨ 17, 18 ਰਹਿ ਗਏ ਨੇ, ਇਹ ਆਪਣੇ ਮਿਹਨਤ ਕਰਦੇ ਦਿਨ ਨੇ। ਇਹਦੇ ਵਿੱਚ ਇੱਕ ਇੱਕ ਮਿੰਟ ਜਿਹੜਾ ਆਪਣਾ ਕੀਮਤੀ ਆ। ਹਰੇਕ ਵਰਕਰ, ਪਿੰਡ ਦਾ ਵਰਕਰ, ਜੇ ਕੋਈ ਵਾਰਡਾਂ ਦੇ ਵਿੱਚ ਸ਼ਹਿਰ ਦਾ ਵਰਕਰ, ਉਹ ਆਪਣੇ ਆਪਣੇ ਵਾਰਡ ਦੇ ਵਿੱਚ ਜਾ ਕੇ, ਆਪਣੇ ਆਪਣੇ ਪਿੰਡ 'ਚ ਜਾ ਕੇ, ਘਰ ਘਰ ਜਾ ਕੇ ਵੋਟ ਮੰਗਣ ਦੀ ਲੋੜ ਆ। ਜਿਵੇਂ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦੀ ਸਮੁੱਚੀ ਟੀਮ ਬਹੁਤ ਤਕੜਾ ਵਰਕ ਕਰ ਰਹੀ ਆ। ਉਹ ਹਰੇਕ ਭੈਣ ਵੀਰ ਨੂੰ ਜਾ ਕੇ ਬੇਨਤੀ ਕਰਨੀ ਆ ਕਿ ਵਿੱਚ ਤੱਕੜੀ ਦਾ ਚੋਣ ਨਿਸ਼ਾਨ ਦਾ ਬਟਨ ਦਬਾ ਕੇ ਆਪਾਂ ਤੱਕੜੀ ਨੂੰ ਇੱਥੋਂ ਜਿਤਾ ਕੇ ਭੇਜਣਾ।
ਗੁਰੂ ਸਾਹਿਬ ਸੰਗਤ ਜੀ ਨੂੰ ਫਤਿਹ ਅਰਜ਼ ਕਰਦੇ ਹਾਂ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੀਨੀਅਰ ਲੀਡਰਸ਼ਿਪ ਇੱਥੇ ਬੈਠੀ ਆ, ਹਰ ਕੋਈ ਵਧੀਆ ਕੰਮ ਕਰ ਰਿਹਾ ਆ। ਮੈਂ ਸਭ ਨੂੰ ਬੇਨਤੀ ਕਰਨੀ ਚਾਹੁੰਦਾ, ਹੁਣ ਅਸੀਂ ਹਵਾਬਾਜ਼ੀ ਛੱਡ ਕੇ ਪਿੰਡੋ ਪਿੰਡੀ ਬੂਥ ਬੂਥ ਤੇ ਹੋ ਕੇ ਤੇ ਆਪਦੇ ਬੂਥ ਨੂੰ ਸਾਂਭੀਏ, ਜੋ ਧਾਮੀ ਸਾਹਿਬ ਦੇ ਨਿਰਦੇਸ਼ ਨੇ, ਔਰ ਆਪਦਾ ਬੂਥ ਜਿਤਾਈਏ। ਸਾਡਾ ਰਿਜ਼ਲਟ 4 ਤਰੀਕ ਨੂੰ ਵੋਟਾਂ ਦੇ ਜਦੋਂ ਗਜ਼ਟ ਆਉਣਾ, ਉਹਦੇ ਤੇ ਆਉਣਾ। ਸੋ ਹਰ ਇੱਕ ਅਹੁਦੇਦਾਰ, ਹਰ ਇੱਕ ਦੀ ਆਪਣੀ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਆਪ ਦਾ ਪਿੰਡ, ਆਪ ਦੇ ਨਾਲ ਦੇ ਦੋ ਦੋ ਪਿੰਡ, ਆਪ ਦੇ ਬੂਥ ਜਿਤਾ ਕੇ ਅਸੀਂ ਸੀਨੀਅਰ ਲੀਡਰਸ਼ਿਪ ਦੇ ਮੋਹਰੇ ਰੱਖੀਏ ਔਰ ਇਹ ਜਿੱਦਾਂ ਸਾਨੂੰ ਅੱਗੇ ਮਾਣ ਬਖਸ਼ਦੇ, ਅੱਗੇ ਵੀ ਬਖਸ਼ਵੇ। ਸੋ ਕੋਈ ਗਲਤ ਬੋਲ ਗਿਆ ਹੋਵੇ ਤਾਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੋਈ ਜਲਸਾ ਨਹੀਂ ਅੱਜ, ਉਹ ਗੱਲਾਂ ਆਪਾਂ ਹੋਰ ਰੈਲੀਆਂ 'ਚ ਕਰਾਂਗੇ। ਇਹ ਸਾਰੇ ਐਕਟਿਵ ਵਰਕਰ ਨੇ। ਮੈਂ ਮਾਣ ਨਾਲ ਕਹਿ ਸਕਦਾ, ਸ਼੍ਰੋਮਣੀ ਅਕਾਲੀ ਦਲ ਦੇ ਇੰਨੇ ਜੁਝਾਰੂ ਵੀਰ ਨੇ, ਕਿਸੇ ਪਾਰਟੀ ਕੋਲ ਇੰਨੀ ਤਕੜੀ ਲੀਡਰਸ਼ਿਪ ਨਹੀਂ। ਬਹੁਤ ਵਧੀਆ ਵਰਕਰ ਸਾਡੇ ਹੋਇਆ ਕਰਦੇ ਆ ਔਰ ਤਗੜੇ ਹੋ ਕੇ ਲੜਦੇ ਆ। ਵੀਰੋ, ਗੱਲ ਬਹੁਤ ਵਧੀਆ। ਤੁਹਾਡੀ ਲੰਬੇ ਸਮੇਂ ਤੋਂ ਇਹ ਮੰਗ ਸੀ ਵੀ ਆਪਾਂ ਸ਼੍ਰੋਮਣੀ ਅਕਾਲੀ ਦਲ ਇਕੱਲਾ ਕਿਉਂ ਨਹੀਂ ਲੜਦਾ, ਇਹ ਕਿਉਂ ਨਹੀਂ ਸਿੱਖਾਂ ਦੀ ਗੱਲ ਕਰਦਾ, ਕਿਉਂ ਨਹੀਂ ਇਕੱਠੇ ਤਕੜੇ ਹੋ ਕੇ ਬੰਦੀ ਸਿੰਘਾਂ ਦੀ ਗੱਲ ਕਰਦਾ, ਕਿਉਂ ਨਹੀਂ ਕਿਸਾਨਾਂ ਲਈ ਆਪਾਂ ਲੜੀਏ, ਕਿਉਂ ਬਾਕੀ ਪਾਰਟੀਆਂ ਦਾ ਸਾਥ ਪਾਈਏ? ਆਪਾਂ ਲੜਾਈ ਲੜਨੀ ਆ ਕਿਸੇ ਮੁੱਦਿਆਂ ਤੇ। ਅੱਜ ਬਹੁਤ ਵਧੀਆ ਧਾਮੀ ਸਾਹਿਬ ਤੇ ਲੀਡਰਸ਼ਿਪ ਨੇ ਫੈਸਲਾ ਕੀਤਾ, ਆਪਾਂ ਕੋਈ ਐਡਜਸਟਮੈਂਟ ਬੀਜੇਪੀ ਨਾਲ ਨਹੀਂ ਕਰਨੀ।
ਕੋਈ ਸਾਨੂੰ ਸੀਟਾਂ ਦਾ ਵੱਧ ਘੱਟ ਦਾ ਲਾਹਾ ਨਹੀਂ। ਅੱਜ ਪੰਜਾਬ ਦੇ ਮੁੱਦਿਆਂ ਤੇ ਆਪਾਂ ਲੜਾਈ ਲੜਨ ਦੇ ਨਤੀਜਾ ਪਾ ਰਹੇ ਹਾਂ। ਇਹ ਵਧਾਈ ਦੇ ਪਾਤਰ ਨੇ। ਇਹ ਤੁਹਾਡੀ ਖਾਹਿਸ਼ ਸੀ, ਤੁਹਾਡੇ ਮਨ ਦੀ ਆਵਾਜ਼ ਸੀ ਤੇ ਹੁਣ ਤੁਹਾਡਾ ਫੈਸਲਾ ਜਿਹੜਾ ਜੋ ਤੁਸੀਂ ਚਾਹੁੰਦੇ ਸੀ ਉਹ ਹੀ ਹੋਇਆ। ਅੱਜ ਤੱਕੜੀ ਦੇ ਨਿਸ਼ਾਨ ਤੇ ਤੁਸੀਂ ਸਾਰੀਆਂ ਸੀਟਾਂ ਲੜ ਰਹੇ ਹੋ। ਮੈਂ ਤਾਂ ਕਈ ਵਾਰ ਸੋਚਦਾ ਹੁੰਦਾ ਸੀ, ਹੱਸਦੇ ਸੋਚਦੇ ਸੀ, ਸਾਡੇ ਬੱਚਿਆਂ ਨੂੰ ਭੁੱਲ ਜਾਣਾ। ਜੇ ਆਪਾਂ ਕਹਾਂਗੇ ਤਾਂ ਅਕਾਲੀ ਦਲ ਦਾ ਨਿਸ਼ਾਨ ਕੀ ਹੈ, ਤੇ ਉਹਨੇ ਕਹਿ ਦੇਣਾ ਫੁੱਲ ਆ, ਕਦੇ ਕਹਿਣਾ ਹਾਥੀ ਆ। ਸਾਡਾ ਨਿਸ਼ਾਨ ਹੀ ਗੁੰਮ ਹੋ ਗਿਆ ਸੀ। ਇਹ ਬੜੀ ਹਿੰਮਤ ਦੇ ਨਾਲ ਨਿਸ਼ਾਨ ਤੁਹਾਡਾ ਵਾਪਸ ਆਇਆ। ਹੁਣ ਸਾਡੀ ਇੱਜ਼ਤ ਦਾ ਸਵਾਲ ਹੈ ਸਾਰਿਆਂ ਦਾ।
ਸਬੂਤ ਹੈ। ਇਸ ਕਰਕੇ ਵੀਰੋ, ਕਿ ਟਿਕਟ ਤੁਹਾਡੀ ਹੈ। ਮੈਂ ਜੇ ਕੱਲ੍ਹ ਨੂੰ ਤੁਸੀਂ ਫੀਤੀ ਲਾ ਦੋਗੇ ਤਾਂ ਵੀ ਸੇਵਾਦਾਰ ਆ, ਕਿਉਂਕਿ ਮੈਂ ਜਿਸ ਪਾਰਟੀ ਦੇ ਵਿੱਚ ਪੈਰ ਰੱਖਿਆ, 40 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੇ ਤੌਰ ਤੇ, ਸਿਪਾਹੀ ਦੇ ਤੌਰ ਤੇ ਕੰਮ ਕੀਤਾ ਹੈ। ਅੱਜ ਸਾਰੇ ਹੀ ਸੋਹਣ ਸਿੰਘ ਠੰਡਲ ਦੇ ਸੱਜੀਆਂ ਖੱਬੀਆਂ ਬਾਹਾਂ ਆ ਔਰ ਇਸ ਕਰਕੇ ਜੇ ਮੈਂ ਕਿਤੇ ਘੱਟ ਵੀ ਮੇਰਾ ਟਾਈਮ ਆਉਂਦਾ ਹੈ, ਮੈਂ ਅੱਗੇ ਪਿੱਛੇ ਵੀ ਪਹੁੰਚਦਾ, ਤੇ ਤੁਸੀਂ ਆਪਣੀ ਜਿਹੜੀ ਕਮਾਂਡ ਵਾ ਉਹਨੂੰ ਸੰਵਾਰ ਕੇ ਰੱਖੋ, ਕਿਉਂਕਿ ਜਦ ਤੱਕ ਕਮਾਂਡਰ ਆਪਣੇ ਮੋਰਚੇ ਤੇ ਹੁੰਦਾ, ਉਨੀ ਦੇਰ ਮੋਰਚਾ ਸੰਭਾਲਿਆ ਜਾਂਦਾ। ਜੇ ਕਿਤੇ ਮੋਰਚਾ ਸੁੰਨਾ ਛੱਡ ਦਈਏ, ਫਿਰ ਵਿਰੋਧੀਆਂ ਨੂੰ ਮੌਕਾ ਮਿਲ ਜਾਂਦਾ।
ਸਾਰਿਆਂ ਨੇ ਤਕੜੇ ਹੋ ਕੇ ਉਹਨਾਂ ਦੇ ਉੱਤੇ ਪਹਿਰਾ ਦੇਣਾ। ਮੈਂ ਯੂਥ ਵਾਲੇ ਬੱਚੇ ਇਹਨਾਂ ਨੂੰ
ਭਾਈ, ਬੋਲ ਦੋ ਇੱਕ ਮਿੰਟ। ਸਰ, ਆਇਓ ਨਾਲ ਇੱਕ ਮਿੰਟ ਪਲੀਜ਼, ਇੱਦਾਂ ਨਾਲ ਹੋ ਜਾਓ।
ਮਿਲਿਆ ਔਰ ਜੋ ਮੈਂ ਮਹਿਸੂਸ ਕਰ ਰਿਹਾ ਕਿ ਅੱਜ ਦੇਸ਼ ਦੀ ਜਿਹੜੀ ਨਵੀਂ ਸਰਕਾਰ ਲੋਕ ਚੁਣਨਾ ਚਾਹੁੰਦੇ ਆ, ਉਹ ਬੜੇ ਮਸਲੇ ਨੇ ਦੇਸ਼ ਦੇ ਅੰਦਰ ਜਿਨ੍ਹਾਂ ਦਾ ਮੌਜੂਦਾ ਸਰਕਾਰਾਂ ਹੱਲ ਨਹੀਂ ਕਰ ਸਕੀਆਂ। ਪੰਜਾਬ ਦੇ ਬੜੇ ਮਸਲੇ ਨੇ, ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੰਜਾਬ ਦੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਪਹਿਲਾਂ ਤੋਂ ਪੰਜਾਬ ਲਈ ਕੀਤੇ ਹੋਏ ਕਾਰਜ ਆ ਜਾਂ ਪੰਜਾਬ ਲਈ ਵਫਾਦਾਰੀ ਆ ਜਾਂ ਜਿਹੜੀ ਅਸੀਂ ਬਾਕੀ ਪਾਰਟੀਆਂ ਜੋ ਅੱਜ ਧੱਕੇ ਕਰ ਰਹੀਆਂ, ਇਨਸਾਫ ਨਹੀਂ ਮਿਲ ਰਿਹਾ, ਲਾਅ ਐਂਡ ਆਰਡਰ ਹੈ ਕੋਈ ਨਹੀਂ ਔਰ ਸੈਂਟਰ ਗਵਰਨਮੈਂਟ ਕਿਤੇ ਨਾ ਕਿਤੇ ਪੰਜਾਬ ਦੀ ਸਾਡੇ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀਆਂ, ਜਿਹੜੇ ਹੋਰ ਸਾਡੇ ਕੀਤੇ ਹੋਏ ਵਾਅਦੇ ਉਹ ਪੂਰੇ ਨਾ ਕਰਨੇ, ਬਹੁਤ ਸਾਰੇ ਮਸਲੇ ਆ ਜਿਹਨਾਂ ਨੂੰ ਲੈ ਕੇ ਲੋਕਾਂ ਵਿੱਚ ਜਾਵਾਂਗੇ। ਔਰ ਜਿੰਨਾ ਸਮਾਂ ਮੈਨੂੰ ਹੁਣ ਮਿਲਿਆ, ਮੈਂ ਲੋਕਾਂ 'ਚ ਗਿਆ ਤੇ ਬਹੁਤ ਵੱਡਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਤੇ ਲੋਕ ਉਹਨੇ ਦੇਖ ਲਿਆ, ਸਰਕਾਰ ਕਾਂਗਰਸ ਦੀ ਵੀ ਦੇਖ ਲਈ, ਬੀਜੇਪੀ ਦੀ ਵੀ ਦੇਖ ਲਈ ਤੇ ਆਮ ਆਦਮੀ ਪਾਰਟੀ ਵੀ ਦੇਖ ਲਈ। ਔਰ ਮੈਂ ਸਮਝਦਾ ਵੀ ਅਕਾਲੀ ਦਲ ਬਹੁਤ ਇਹਨਾਂ ਦਿਨਾਂ ਦੇ ਵਿੱਚ ਸਟਰੋਂਗ ਆ, ਤਕੜਾ ਆ, ਇੱਕ ਵੱਡਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ।
ਕੰਪੀਟੀਸ਼ਨ ਕਿੰਨਾ ਮੰਨਦੇ ਹੋ ਸਰ?
ਹੈ ਨਹੀਂ ਕਿਸੇ ਦਾ ਵੀ।
ਠੀਕ ਹੈ ਸਰ, thank you sir.
ਜਿਨ੍ਹਾਂ ਨੂੰ ਲੋਕ ਕਾਗਜ਼ ਨਹੀਂ ਭਰਨ ਦਿੰਦੇ, ਆਉਣ ਨਹੀਂ ਦਿੰਦੇ, ਰੋਕ ਘਿਰਾਓ ਕਰਦੇ ਆ, ਜਿਹਨਾਂ ਦੇ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ, ਤੇ ਉਹਨਾਂ ਨਾਲ ਕੰਪੀਟੀਸ਼ਨ ਕੀ ਹੋ ਸਕਦਾ?
ਸਰ, ਕਿਸਾਨਾਂ ਬਾਰੇ ਕੀ
ਇੱਕ ਮਿੰਟ, ਦਲ ਬਦਲੂ ਜਿਹੜੇ ਲੋਕ ਆ, ਜਿਹੜੇ ਰਾਤ ਨੂੰ ਕਿਸੇ ਹੋਰ ਪਾਰਟੀ ਸੌਂਦੇ ਆ, ਸਵੇਰ ਨੂੰ ਕਿਸੇ ਹੋਰ ਪਾਰਟੀ 'ਚ ਉੱਠਦੇ ਆ, ਆਪਣੀ ਖੱਲ ਬਚਾਉਣ ਦੀ ਖਾਤਰ ਆਪਣੇ ਲੋਕਾਂ ਨਾਲ ਬੇਵਫਾਈ ਕਰਦੇ ਆ, ਉਹਨਾਂ ਨਾਲ ਮੁਕਾਬਲਾ ਕੀ ਹੋ ਸਕਦਾ?
ਸਰ, ਕਿਸਾਨਾਂ ਬਾਰੇ ਕੀ ਕਹਿਣਾ? ਬੀਜੇਪੀ ਦਾ ਵਿਰੋਧ ਹੋ ਰਿਹਾ।
ਦੇਖੋ, ਕਿਸਾਨਾਂ ਦਾ ਜਿਹੜਾ ਆ, ਕਿਸਾਨ ਸਾਡਿਆਂ ਨੇ ਲੰਬਾ ਸਮਾਂ ਸੰਘਰਸ਼ ਕੀਤਾ, ਉਹਨਾਂ ਨੇ ਬੜੀਆਂ ਜਾਨਾਂ ਵੀ ਗਈਆਂ, ਉਹਨਾਂ ਨਾਲ ਵਾਅਦੇ ਵੀ ਹੁੰਦੇ ਰਹੇ, ਪਰ ਵਫਾਈ ਨਹੀਂ ਹੋਈ। ਇਸ ਕਰਕੇ ਕਿਸਾਨ ਜਿਹੜੇ ਆ, ਉਹ ਸਾਡੇ ਕਹਿਣ ਤੇ ਨਹੀਂ ਕਰ ਰਹੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਉਹਨਾਂ ਨੂੰ ਇਨਸਾਫ ਮਿਲੇ ਤਾਂ ਕਿਸਾਨ ਤਾਂ ਆਪਣਾ ਕੰਮ ਕਾਰ ਕਰਨ।
ਅਕਾਲੀ ਦਲ ਤਾਂ ਹਮੇਸ਼ਾ ਕਿਸਾਨਾਂ ਨਾਲ ਖੜਦਾ।
ਠੀਕ ਹੈ ਜੀ।